ਸਾਡੇ ਪਿੰਡ ਘੁਗਿਆਣੇ ਨਾ ਇੱਕ ਕੱਕਾ ਮਿਸਤਰੀ ਆ, ਗੁਰਮੀਤ ਕਹਿ ਦਿੰਦੇ ਰਮਾਣਾ ਅਸੀਂ, ਤੇ ਉਹ ਅਕਸਰ ਘਰੇ ਆਉਂਦਾ ਰਹਿੰਦਾ ਮੇਰੇ ਕੋਲੇ ਕੰਮਕਾਰ। ਤੇ ਇੱਕ ਦਿਨ ਉਹ ਆਇਆ, ਉਹਦੇ ਨਾਲ ਤਾਂ ਹੁੰਦੇ ਮੁੰਡੇ ਵਰਕਰ, ਤੇ ਇੱਕ 12 ਕੁ 13 ਸਾਲਾਂ ਦਾ, 12 ਕੁ ਸਾਲਾਂ ਦਾ ਮੁੰਡਾ ਸੀ ਜਵਾਕ। ਮੈਂ ਕਿਹਾ ਹੁਣ ਨਵਾਂ ਮਾਂਦਰੀ ਆਇਆ ਸਿਖਾਂਦਰੂ। ਹਾਂ, ਉਹਨੇ ਦੱਸਿਆ, ਕਹਿੰਦਾ ਝੋਟੀ ਵਾਲੇ ਪਿੰਡ ਤੋਂ ਆ। ਤੇ ਮੈਂ ਕਿਹਾ ਵੀ ਤੂੰ ਕਾਕਾ ਪੜ੍ਹਿਆ ਕਿਉਂ ਨਹੀਂ ਤੇ ਤੂੰ ਇਹਦੇ ਨਾਲ ਮਿਸਤਰੀ ਦਾ ਲੱਕੜ ਦਾ ਕੰਮ ਸਿੱਖਣ ਲੱਗ ਗਿਆ? ਉਹ ਕਹਿੰਦਾ ਵੀ ਪੜ੍ਹਾਈ 'ਚ ਮੇਰਾ ਮਨ ਨਹੀਂ ਲੱਗਿਆ, ਮੇਰਾ ਪਿਓ ਵੀ ਮਰ ਗਿਆ, ਮਾਂ ਵੀ ਮਰ ਗਈ ਤੇ ਦਾਦੀ ਕੋਲੇ ਰਹਿੰਦੇ ਆ ਮੈਂ ਤੇ ਮੇਰੀ ਭੈਣ ਹੈ। ਫਿਰ ਉਹ ਕੱਕੇ ਨੇ ਮਾਈ ਨੇ ਦੱਸਿਆ ਮੈਨੂੰ, ਬਾਈ ਨੇ, ਕਹਿੰਦਾ ਵੀ ਜਦੋਂ ਇਹਦੀ ਮਾਂ ਨੂੰ ਜਣੇਪਾ ਹੋਣਾ ਸੀ ਇਹਦੀ ਭੈਣ ਦਾ, ਤੇ ਉਹ ਉਦੋਂ ਮਰ ਗਈ ਸੀ ਤੇ ਭੈਣ ਤੇ ਭਰਾ ਦੋਵੇਂ ਰਹਿ ਗਏ, ਪਿਓ ਘਰੋਂ ਭੱਜ ਗਿਆ ਤੇ ਉਹ ਵੀ ਐਂ ਹੀ ਮਰ ਮੁਰ ਗਿਆ ਤੇ ਹੁਣ ਦਾਦੀ ਕੋਲੇ ਰਹਿੰਦੇ ਆ। ਇਹ ਦਾਦੀ ਨੇ ਬੱਕਰੀ ਰੱਖੀ ਆ, ਉਹਦਾ ਦੁੱਧ ਚੋਂਦੀ ਆ ਤੇ ਖੇਤ ਤੋਂ ਘਾਹ ਕੱਤੂ ਲਿਆਉਂਦੀ ਆ, ਉਹਦੇ ਨਾਲ ਇਹ ਇਹਨਾਂ ਨੂੰ ਪਾਲਦੀ ਆ। ਤੇ ਮੈਂ ਮੁੰਡੇ ਉਹਨੂੰ ਪੁੱਛਿਆ ਤਾਂ ਬੜਾ ਸੋਗਮਈ ਜਿਹਾ ਮਨ ਹੋਇਆ। ਸੋ ਇਸ ਤਰ੍ਹਾਂ ਵੀ ਲੋਕ ਜਿਉਂਦੇ ਆ। ਅਸੀਂ ਸਾਰੇ ਕੁਝ ਆਸਾਂ ਇੱਛਾਵਾਂ ਵੱਡੀਆਂ ਰੱਖਦੇ ਆ, ਸਭ ਕੁਝ ਹੁੰਦਿਆਂ ਮਰੂ ਮਰੂ ਕਰਦੇ ਫਿਰਦੇ ਆ, ਆਪ ਤੋਂ ਨੀਚਲੇ ਲੋਕਾਂ ਨੂੰ ਵੇਖਦੇ ਨਹੀਂ ਅਸੀਂ। ਤੇ ਰਾਤ ਨੂੰ ਮੈਨੂੰ ਕੁਦਰਤੀ ਦੁਬਈ ਤੋਂ ਸਰਦਾਰ ਸਾਹਿਬ ਐਸਪੀ ਸਿੰਘ ਓਬਰਾਏ ਸਾਹਿਬ ਦਾ ਫੋਨ ਆਇਆ ਤਾਂ ਮੈਂ ਆਹ ਗੱਲ ਉਹਨਾਂ ਨਾਲ ਸਾਂਝੀ ਕੀਤੀ। ਤੇ ਉਹ ਕਹਿੰਦੇ ਵੀ ਬੇਬੇ ਨੂੰ ਪੁੱਛਿਓ ਵੀ ਉਹਦੀ ਪੈਨਸ਼ਨ ਲੱਗੀ ਹੈ ਜੇ। ਪੁੱਛਿਆ ਕੱਕੇ ਨੇ ਤੇ ਕਹਿੰਦੀ ਬੇਬੇ ਵੀ 1500 ਸਰਕਾਰੀ ਆਉਂਦੀ ਹੈ ਤੇ 2500 ਐਸਪੀ ਸਿੰਘ ਓਬਰਾਏ ਨੇ ਪੈਨਸ਼ਨ ਸ਼ੁਰੂ ਕਰ ਦਿੱਤੀ, ਤਾਂ ਹੁਣ 4000 ਰੁਪਏ ਨਾਲ ਉਹਨਾਂ ਦੇ ਘਰੇ ਖੁਸ਼ੀ ਹੈ। ਤੇ ਬੇਬੇ ਬੱਕਰੀ ਦੀ ਸੇਵਾ ਕਰਦੀ ਹੈ ਤੇ ਨਾਲ ਪੋਤੇ ਤੇ ਪੋਤੀ ਦੀ। ਤੇ 2500 ਪੈਨਸ਼ਨ ਲੱਗਣ ਦੀ ਖੁਸ਼ੀ 'ਚ ਵਿਚਾਰੇ ਰਸਗੁੱਲਿਆਂ ਦਾ ਡੱਬਾ ਲੈ ਕੇ ਪੈਦਲ ਝੋਟੀ ਵਾਲਿਓਂ ਤੁਰ ਕੇ ਮੇਰੇ ਘਰੇ ਪਿੰਡ ਦਾਦੀ ਤੇ ਪੋਤਾ ਆਏ। ਬੜਾ ਮਨ ਵੇਖ ਕੇ ਹੋਇਆ ਤੇ ਮੈਂ ਕਾਹਨੂੰ ਰਸਗੁੱਲਿਆਂ ਦਾ ਡੱਬਾ ਕਾਹਨੂੰ ਰੱਖਣਾ ਸੀ, ਸਗੋਂ ਮੈਂ ਉਹਨਾਂ ਨੂੰ ਜਿਵੇਂ ਮਿਲਿਆ, ਕੋਲੇ ਮੇਰੇ ਮਾਤਾ ਜੀ ਵੀ ਬੈਠੇ ਸੀ ਤੇ ਉਹਨੂੰ ਮੈਂ ਵੀਡੀਓ 'ਚ ਕੀਤਾ ਹੈਗਾ ਕੈਦ, ਮੈਂ ਤੁਹਾਨੂੰ ਸੁਣਾਉਣਾ।
ਤੇ ਮੇਰੇ ਨਾਲ ਜਮੈਂਡ ਹੋ।
ਇਹਦਾ ਖਾਤਾ ਨਹੀਂ ਖੁੱਲਿਆ ਬੈਂਕ 'ਚ?
ਖੁੱਲਿਆ।
ਅੱਛਾ।
ਕੁੜੀ ਦਾ ਵੀ ਖੁੱਲਿਆ, ਇਹਦਾ ਵੀ ਖੁੱਲਿਆ।
ਓਬਰਾਏ ਸਾਹਿਬ ਨੇ ਉਹ ਪੈਨਸ਼ਨ ਭੇਜਤੀ, ਉਹ ਲੱਗ ਗਈ ਤੁਹਾਡੀ ਉੱਥੋਂ ਦੁਬਈ 'ਚ ਜਿਹੜਾ ਪੈਸੇ ਉਦੋਂ ਮੈਂ ਫਾਰਮ ਭਰਾਏ ਸੀ, ਪੈਨਸ਼ਨ ਮਿਲ ਗਈ?
ਹਾਂ ਹਾਂ ਹਾਂ, ਉਹ ਮਿਲ ਗਈ, ਹਾਂ।
ਠੀਕ। ਤੇ ਇਹਦਾ ਪਿਓ ਕਿੱਥੇ ਚਲਾ ਗਿਆ ਸੀ?
ਪਤਾ ਹੀ ਨਹੀਂ, ਘਰੋਂ ਉੱਠ ਗਿਆ, ਮੁੜ ਕੇ ਆਇਆ ਹੀ ਨਹੀਂਗਾ।
ਕਿੰਨਾ ਚਿਰ ਹੋ ਗਿਆ?
ਜਦੋਂ ਕਰੋਨਾ ਚੱਲੀ ਚੱਲੀ ਸੀ ਨਾ, ਉਦੋਂ ਦਾ ਗਿਆ ਗਾ।
ਤੇ ਮਾਂ ਇਹਦੀ ਕਿਵੇਂ ਪੂਰੀ ਹੋ ਗਈ?
ਚੱਲੀ ਸੀਗੀ ਹਜੇ। ਉਹ ਕੁੜੀ ਹੋਈ ਸੀ ਤੇ ਉਹ ਡੈਥ ਹੋ ਗਈ।
ਹੁਣ ਤੇਰੇ ਕੋਲੇ ਰਹਿ ਗਏ ਪੋਤਰਾ ਪੋਤਰੀ?
ਹਾਂ, ਇਹ ਮੇਰੇ ਕੋਲ ਹੀ ਆ, ਮੈਂ ਹੀ ਸਾਂਭਦੀ ਪਈ ਨਾ।
ਦਾਦੀ ਐ?
ਹਾਂ, ਮੈਂ ਝੋਨਾ ਝਾਨਾ ਚੁਗਣ ਲੱਗੀ ਰਹੀ, ਉਹ ਫਿਰ ਉਹਨਾਂ ਤੈਨੂੰ ਪਤਾ ਵੀ ਕਮਾਈ ਕਰਕੇ ਤੈਨੂੰ ਤੇ ਆ ਮੇਰੇ ਤਾਂ ਆਹ ਨਾ ਫਿਣਸੀ ਜੀ ਹੋ ਗਈ ਤੇ ਇਹਦੇ ਨਾਲ ਨਾ ਆਹ ਪਤਾ ਨਹੀਂ ਠੀਕ ਹੀ ਨਹੀਂ ਹੁੰਦਾ ਗਾ, ਪਤਾ ਨਹੀਂ ਕੀ ਹੋ ਗਿਆ।
ਇਹ ਵਿਖਾ ਦਿਆਂਗੇ ਮੈਡੀਕਲ 'ਚ ਡਾਕਟਰ ਨੂੰ।
ਹਾਂ, ਇਹ ਆਰਾਮ ਹੀ ਨਹੀਂ ਆਉਂਦਾ ਗਾ ਬਹੁਤ।
ਤੇ ਤੂੰ ਪੜਿਆ ਨਹੀਂ ਤੂੰ ਛੋਰਾ?
ਪੜ੍ਹਿਆ, 8 ਪੜ੍ਹਿਆ।
ਹੈ?
8।
ਹਟ ਗਿਆ ਸੀ?
ਹਾਂ, ਫਿਰ ਅੱਲਾ ਇੱਧਰ ਲਾਤਾ ਹੁਣ ਇਹਨੂੰ।
ਜਾ, ਹੁਣ ਲੱਕੜਾਂ ਦੇ ਕੰਮ ਤੇ ਲੱਗਾ ਕੱਕੇ ਨਾਲ।
ਹਾਂ ਹਾਂ ਹਾਂ।
ਤੈਨੂੰ ਤਾਂ ਜੀ ਨਹੀਂ ਕਰਦਾ ਪੜ੍ਹਨ ਨੂੰ?
ਪੜ੍ਹਾਈ ਨੂੰ ਨੀ ਜੀ ਕਰਦਾ?
ਨਹੀਂ।
ਕਿਉਂ?
ਫੇਲ ਹੋ ਗਿਆ ਸੀ।
ਫੇਲ ਹੋ ਗਿਆ ਸੀ ਨੌਵੀਂ 'ਚ, ਮੁੜ ਕੇ ਲੱਗਿਆ ਹੀ ਨਹੀਂਗਾ। ਹੁਣ ਇਹ ਕਹਿੰਦਾ ਨਾ ਵੀ ਦਾਦੀ ਤੇਰੇ ਕੋਲ ਕੰਮ ਨਹੀਂ ਹੁੰਦਾ, ਵੀ ਮੈਂ ਚੱਲ ਕੰਮ ਸਿੱਖ ਲਾਂ, 2 ਸਾਲਾਂ 'ਚ ਕੰਮ ਸਿੱਖ ਲਊਂਗਾ।
ਮੰਮੀ ਡੈਡੀ ਦੀ ਯਾਦ ਆਉਂਦੀ ਤੈਨੂੰ?
ਆਉਂਦੀ ਆ, ਹੋਰ ਨਹੀਂ।
ਆਉਂਦੀ?
ਆਉਂਦੀ ਆ, ਆਉਂਦੀ ਕਿਉਂ ਨਹੀਂ? ਜਦੋਂ ਹੋਰਾਂ ਦੇ ਤੁਰੇ ਫਿਰਦੇ ਉਦੋਂ ਆਉਂਦਾ ਹੀ ਆ ਨਾ, ਕਿਹੜਾ ਨਹੀਂ ਆਉਂਦਾ ਗਾ।
ਹੁਣ ਤੇਰੇ ਕੋਲ ਰਹਿੰਦੇ ਦੋਵੇਂ ਪੋਤਰਾ ਪੋਤਰੀ?
ਹਾਂ, ਇਹ ਤਾਂ ਮੇਰੇ ਨਾਲ ਹੀ ਪੈਂਦਾ, ਕੁੜੀ ਤਾਂ ਸਗੋਂ ਇਕੱਲੀ ਪੈ ਜਾਂਦੀ, ਮੇਰੇ ਨਾਲ ਪੈਂਦਾ।
ਰੋਟੀ ਰੋਟੀ ਪਕਾ ਕੇ ਖਵਾਉਣੀ ਆ ਆਪ ਹੀ?
ਹੋਰ ਮੈਂ ਖਵਾਉਣੀ, ਕਮਾਈ ਕਰਕੇ ਲੀੜਾ ਕੱਪੜਾ ਵੀ ਸਾਰਾ ਕੁਛ ਮੈਂ ਹੀ ਦਿੰਨੀ ਇਹਨਾਂ ਨੂੰ।
ਜਿੱਦੇ ਅਸੀਂ ਪੈਨਸ਼ਨ ਬੰਨ੍ਹਣ ਗਏ ਸੀ, ਉਹ ਬਰਾਏ ਸਾਹਿਬ ਵਾਲੀ ਦੁਬਈ ਦੇ ਤੋਂ ਭੇਜੀ ਉਹਨਾਂ ਨੇ, ਐਸਪੀ ਸਿੰਘ ਬਰਾਏ ਨੇ, ਤੇ ਉਹਦੇ ਤੁਸੀਂ ਪੱਠੇ ਲੈ ਖੁਦ ਜਾਂਦੀ ਸੀ ਖੇਤੋਂ, ਹਨਾ?
ਆਹੋ।
ਰਾਹ 'ਚ ਰੇਹੜੀ ਤੇ।
ਹਾਂ, ਹਾਂ।
ਪਸ਼ੂ ਰੱਖਿਆ?
ਬੱਕਰੀਆਂ ਹੈਗੀਆਂ ਮੇਰੇ ਕੋਲ।
ਕਿੰਨੀਆਂ?
ਇੱਕ ਬੱਕਰੀ ਹੈ ਤੇ ਇੱਕ ਬੱਕਰਾ ਹੈਗਾ ਨਿੱਕਾ।
ਤੇ ਬੱਕਰੀ ਦਾ ਦੁੱਧ ਪੀ ਲੈਂਦੇ ਇਹ?
ਹਾਂ।
ਨਾਲੇ ਪੀਂਦੇ ਨਹੀਂ ਨਾਲੇ ਆਂਦੇ ਜਵਾਕ?
ਨਹੀਂ, ਇਹ ਤਾਂ ਪੀਂਦੇ ਆ ਚਾਹ। ਨਹੀਂ, ਇਹ ਪੀਂਦੇ, ਇਹ ਬੱਕਰੀਆਂ ਹੀ ਰੱਖੀਆਂ ਜਦੋਂ ਮੁੱਢ ਤੋਂ ਹੀ।
ਬੱਕਰੀ ਦਾ ਦੁੱਧ ਪੀ ਲੈਂਦੇ?
ਹਾਂ, ਇਹ ਦੁੱਧ ਕਾ ਹੁਣ ਚਾਹ ਚੂ ਬਣਾਉਂਦੇ ਅਸੀਂ, ਚਾਹ ਚੂ ਹੀ ਬਣਦੀ ਹੈ
ਤੇ ਦੂਜਾ ਦਹੀਂ ਲੱਸੀ ਕਿੱਥੋਂ ਮਿਲਦਾ?
ਦਹੀਂ ਕਿੱਥੇ ਪੀਂਦੇ ਅਸੀਂ, ਕਿੱਥੋਂ ਦਹੀਂ ਦੂਹੀਂ ਕਿੱਥੋਂ ਦਹੀਂ?
ਨਹੀਂ?
ਨਹੀਂ।
ਜਾ ਯਾਰ।
ਕਿੱਥੇ ਵਿਚਾਰੇ ਕਦੇ ਖਾਣ ਨੂੰ ਵੀ ਨਹੀਂ ਲੈਂਦੇ ਕਦੇ, ਕੁੜੀ ਤੇ ਸਗੋਂ 5-10 ਦਾ ਲੈ
ਆ ਲਿਆਏ ਕੀ, ਆ ਕੀ ਲਿਆਏ ਲਿਫਾਫੇ ਡੱਬੇ 'ਚ?
ਇਹ ਗੁਲਾਬ ਜਾਮਣਾ।
ਕਾਹਦੇ ਵਾਸਤੇ ਲਿਆਏ?
ਤੁਹਾਡੇ ਵਾਸਤੇ ਆ।
ਨਹੀਂ ਬੀਬੀ, ਨਾ, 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 ਨਾ। ਤੁਸੀਂ ਖਾ ਲਿਓ, ਲੈ ਜਿਓ।
ਤੁਸੀਂ ਦੇ ਤੇ ਤੇ ਅਸੀਂ ਖਾ ਲਏ ਬਸ।
ਇਹਨੂੰ 100 ਰੁਪਈਆ, ਮੈਂ ਜਾਣ ਲੱਗਿਆ 100 ਰੁਪਈਆ ਦਿਆ ਜੇ ਮੁੰਡੇ ਨੂੰ।
ਚੱਲ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਮਹਾਰਾਜ ਕਰੂ, ਭਲੀ ਹੋ ਜੂ, ਵੱਡੇ ਹੋ ਜਾਣਗੇ, ਪ੍ਰਮਾਤਮਾ ਕਰੂ।
ਵੱਡੀ ਉਮਰ ਕਰੇ, ਚੱਲ ਇੰਨਾ ਹੀ ਬਹੁਤ ਹੈ।
ਨਹੀਂ, ਨਹੀਂ, ਤੁਸੀਂ ਫਿਕਰ ਨਾ ਕਰੋ, ਵਾਹਿਗੁਰੂ ਕਰੂਗਾ। ਠੀਕ ਹੈ।